ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ North Indian Farming ਚੈਨਲ ਤੇ। ਅੱਜ ਦੀ ਵੀਡੀਓ ਮੱਕੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਕਾਫੀ ਕਿਸਾਨ ਭਰਾ ਅਚਾਰ ਪਾਉਣ ਲਈ ਮੱਕੀ ਦੀ ਬਿਜਾਈ ਕਰ ਰਹੇ ਆ ਤੇ ਪਿਛਲੇ ਸਾਲਾਂ ਵਿੱਚ ਜਿਹੜੇ ਕਿਸਾਨ ਭਰਾਵਾਂ ਦੀ ਨਰਮੇ ਦੀ ਫਸਲ ਖਰਾਬ ਹੋਈ ਆ, ਉਹਨਾਂ ਨੇ ਵੀ ਕਾਫੀ ਮਨ ਬਣਾਇਆ ਕਿ ਮੱਕੀ ਦੀ ਫਸਲ ਲਗਾਵਾਂਗੇ ਤੇ ਇਸ ਤੋਂ ਬਾਅਦ ਕੋਈ ਹੋਰ ਫਸਲ ਲਾਵਾਂਗੇ। ਤੇ ਅੱਜ ਦੀ ਵੀਡੀਓ ਮੱਕੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਇਸ ਵੀਡੀਓ ਵਿੱਚ ਤੁਹਾਨੂੰ ਵੈਰਾਈਟੀਆਂ, ਖੇਤ ਦੀ ਤਿਆਰੀ, ਖਾਦਾਂ ਦਾ ਪ੍ਰਬੰਧ ਕਿਸ ਤਰ੍ਹਾਂ ਕਰਨਾ, ਪਹਿਲਾ ਪਾਣੀ ਲਾਉਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਕਣਕ ਦਾ ਸੀਜ਼ਨ ਪਿਛਲੇ ਸਾਲਾਂ ਨਾਲੋਂ 5-7 ਦਿਨ ਲੇਟ ਚੱਲੀ ਜਾ ਰਿਹਾ ਤੇ ਉਸ ਦੇ ਨਾਲ ਨਾਲ ਮੱਕੀ ਦੀ ਬਿਜਾਈ ਵੀ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲੀ ਜਾ ਰਹੀ ਆ। ਸਭ ਤੋਂ ਪਹਿਲਾਂ ਆਪਾਂ ਮੱਕੀ ਦੀਆਂ ਕਿਸਮਾਂ ਬਾਰੇ ਗੱਲਬਾਤ ਕਰਾਂਗੇ। ਕਿਸੇ ਵੀ ਵੈਰਾਈਟੀ ਦੀ ਪੇਡ ਪ੍ਰਮੋਸ਼ਨ ਨਹੀਂ ਕੀਤੀ ਜਾ ਰਹੀ। ਜਿਹੜੀ ਇਹ ਵੈਰਾਈਟੀ ਆਪਾਂ ਖੇਤ ਵਿੱਚ ਲਾਈ ਸੀ, ਚੰਗਾ ਉਹਦਾ ਝਾੜ ਵਗੈਰਾ ਜਾਂ ਚੰਗਾ ਉਸਦਾ ਪਕਾ ਸੀਗਾ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਾਂ ਪਾਇਨੀਅਰ ਦੀ 1844 ਆਉਂਦੀ ਹੈ ਜੀ। ਉਸ ਦੇ ਨਾਲ ਜੇ ਤੁਹਾਨੂੰ 1844 ਦਾ ਬੀਜ ਨਹੀਂ ਮਿਲ ਰਿਹਾ ਤਾਂ ਤੁਸੀਂ ਪਾਇਨੀਅਰ ਦੀ 3396 ਦੀ ਬਿਜਾਈ ਕਰ ਸਕਦੇ ਆ ਤੇ 3396 ਦਾ ਬੀਜ ਤੁਹਾਨੂੰ ਪਾਇਨੀਅਰ ਦੀ 1844 ਨਾਲੋਂ ਸਸਤਾ ਮਿਲ ਜੂਗਾ। ਵੀਡੀਓ ਦੇ ਵਿੱਚ ਤੁਸੀਂ ਜੋ ਵੀ ਕਲਿੱਪ ਦੇਖੋਗੇ, ਇਹ ਸਾਰੀਆਂ 3396 ਵੈਰਾਈਟੀ ਦੀਆਂ ਆਈਆਂ। 3396 ਵੈਰਾਈਟੀ ਦਾ ਥੋੜ੍ਹਾ ਜਿਹਾ ਟਾਂਡਾ ਪਤਲਾ ਹੁੰਦਾ, ਕੱਦ ਲੰਬਾ ਹੁੰਦਾ, ਪਰ ਇਹ ਗਿਰਦੀ ਇਹ ਵੀ ਨਹੀਂ, ਡਿੱਗਦੀ ਇਹ ਵੀ ਨਹੀਂ। ਕਾਫੀ ਕਿਸਾਨ ਭਰਾ ਕਹਿ ਦਿੰਦੇ ਵੀ ਇਹ ਡਿੱਗ ਪੈਂਦੀ ਆ, ਪਰ ਇਹ ਡਿੱਗਦੀ ਨਹੀਂ। ਪਿਛਲੇ ਸਾਲ ਬਹੁਤ ਮੀਂਹ ਕੁਛ ਬਹੁਤ ਕੁਛ ਹੋਇਆ, ਪਰ ਵੈਰਾਈਟੀ ਐਂਡ ਤੱਕ ਖੜ੍ਹੀ ਰਹੀ ਸੀਗੀ। ਜੇ ਤੁਹਾਨੂੰ ਇਹ ਦੋਨੇ ਵੈਰਾਈਟੀਆਂ ਨਹੀਂ ਮਿਲਦੀਆਂ, ਫਿਰ ਤੁਸੀਂ ਬਾਇਰ ਦੀ 9208 ਬੀਜ ਸਕਦੇ ਹੋ। ਜੇ ਇਸ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਵੈਰਾਈਟੀ ਚੰਗੀ ਲੱਗਦੀ ਹੈ, ਤੁਹਾਡੇ ਮਿੱਤਰ ਨੇ ਜਾਂ ਕੋਈ ਰਾਸ਼ੀ ਵਗੈਰਾ ਦੀ ਜਾਂ ਕੋਈ ਵੀ ਹੋਰ ਵੈਰਾਈਟੀ ਵਧੀਆ ਲੱਗਦੀ ਹੈ, ਚੰਗਾ ਉਹਦਾ ਸਾਈਲੇਜ ਜਾਂ ਉਹਦੇ ਵਿੱਚ ਚੰਗਾ ਡਰਾਈ ਮੈਟਰ, ਸਟਾਰਚ ਵਗੈਰਾ ਦੀ ਮਾਤਰਾ ਭਰਪੂਰ ਹੈਗੀ ਹੈ, ਤਾਂ ਉਸ ਦੀ ਵੀ ਬਿਜਾਈ ਕਰ ਸਕਦੇ ਹੋ। ਆਪਾਂ ਕਿਸੇ ਨੂੰ ਵੀ ਨਿੰਦਦੇ ਨਹੀਂ, ਜਿਹੜੀ ਵੈਰਾਈਟੀ ਤੁਹਾਨੂੰ ਚੰਗੀ ਲੱਗਦੀ ਆ ਉਸ ਦੀ ਬਿਜਾਈ ਕਰ ਸਕਦੇ ਹੋ। ਕਿਸਾਨ ਭਰਾਵੋ, ਮੱਕੀ ਦੀ ਬਿਜਾਈ ਕਰਨ ਤੋਂ ਪਹਿਲਾਂ ਜੇ ਤੁਹਾਡੇ ਖੇਤ ਵਿੱਚ ਲੀਡਰ ਵਾਲਾ ਸਾਲਟ ਜਾਂ ਸਲਫੋਸਲਫਰੋਨ ਜਾਂ ਮਿਟ ਸਲਫਰੋਨ ਦੀ ਸਪਰੇਅ ਕੀਤੀ ਵੀ ਆ, ਤੇ ਉੱਥੇ ਮੱਕੀ ਦੀ ਬਿਜਾਈ ਕਰਨ ਤੋਂ ਜਾਂ ਗੁਰੇਜ਼ ਹੀ ਕਰੋ ਉੱਥੇ, ਕਿਉਂਕਿ ਪ੍ਰੋਪਰ ਢੰਗ ਤਰੀਕੇ ਨਾਲ ਗਰੋਥ ਨਹੀਂ ਹੁੰਦੀ, ਬਹੁਤ ਜ਼ੋਰ ਲਵਾਉਂਦੀ ਉੱਥੇ ਫਸਲ ਤਿਆਰ ਹੋਣ ਲਈ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਖੇਤ ਦੀ ਤਿਆਰੀ ਕਿਵੇਂ ਕਰਨੀ ਆ। ਜੇ ਖੇਤ ਆਪਣਾ ਬਿਲਕੁਲ ਪੱਧਰ ਆ, ਫਿਰ ਆਪਾਂ ਉਸ ਨੂੰ ਵਾਹ ਸਵਾਰ ਕੇ, ਯਾਨੀ ਕਿ ਥੋੜ੍ਹਾ ਜਿਹਾ ਬਰੀਕ ਕਰਕੇ ਬਿਜਾਈ ਕਰ ਸਕਦੇ ਹਾਂ। ਜੇ ਖੇਤ ਉੱਚਾ ਨੀਵਾਂ ਤੇ ਖੇਤ ਵਿੱਚ ਡਲੇ ਜ਼ਿਆਦਾ ਵੱਡੇ ਬਣ ਰਹੇ ਆ ਤੇ ਇਸ ਤੋਂ ਬਾਅਦ ਨਮੈਟਿਕ ਪਲਾਂਟਰ ਨਾਲ ਬੈੱਡ ਵੀ ਪਰਫੈਕਟ ਪ੍ਰੋਪਰ ਨਹੀਂ ਬਣਦੇ, ਤਾਂ ਉਹਦੇ ਲਈ ਤੁਸੀਂ ਲੇਜ਼ਰ ਲੈਵਲ ਯਾਨੀ ਕਿ ਕੰਪਿਊਟਰ ਕਿਰਾਏ ਨੂੰ ਚਲਾ ਸਕਦੇ ਹੋ, ਜਿਸ ਨਾਲ ਤੁਹਾਡੇ ਡਲੇ ਵੀ ਟੁੱਟ ਜਾਣਗੇ। ਕਈ ਵਾਰੀ ਆਪਣੇ ਖੇਤ ਵਿੱਚ ਡਲੇ ਜ਼ਿਆਦਾ ਉੱਠ ਖੜ੍ਹਦੇ ਆ ਤੇ ਉਹਦੇ ਨਾਲ ਡਲੇ ਵੀ ਬਰੀਕ ਹੋ ਜਾਣਗੇ, ਖੇਤ ਪੱਧਰ ਵੀ ਹੋ ਜਾਊਗਾ ਤੇ ਮੱਕੀ ਦੀ ਬਿਜਾਈ ਵੀ ਵਧੀਆ ਹੋਊਗੀ। ਪ੍ਰਤੀ ਏਕੜ ਬੀਜ ਦੀ ਗੱਲ ਕਰੀਏ ਤਾਂ 8.5 ਕਿੱਲੋ ਤੋਂ ਲੈ ਕੇ ਤੁਸੀਂ 9 ਕਿੱਲੋ ਤੱਕ ਬੀਜ ਦੀ ਵਰਤੋਂ ਕਰ ਸਕਦੇ ਹੋ। 8.5 ਤੋਂ 9 ਕਿੱਲੋ ਬੀਜ ਵਿੱਚ ਲਗਭਗ 32 ਤੋਂ 36 ਹਜ਼ਾਰ ਦੇ ਕਰੀਬ ਸੀਡ ਹੁੰਦਾ।
ਤੇ ਬਿਜਾਈ ਕਰਨ ਸਮੇਂ ਖਾਦਾਂ ਦੀ ਵਰਤੋਂ ਲਈ ਆਪਾਂ ਜੇ ਪਹਿਲਾਂ ਆਪਣੇ ਖੇਤ ਵਿੱਚ ਕਣਕ ਦੀ ਫਸਲ ਸੀਗੀ ਤਾਂ ਆਪਾਂ ਨੂੰ 1.5 ਤੋਂ 2 ਬੈਗ DAP ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੇ ਚਾਹੀਦੇ ਆ। ਜੇ ਤੁਹਾਡੇ ਖੇਤ ਵਿੱਚ DAP ਦੀ ਡੈਫੀਸ਼ੈਂਸੀ ਘਾਟ ਘੱਟ ਆ, ਫਿਰ ਤੁਸੀਂ ਘੱਟ ਵੀ ਵਰਤੋਂ ਕਰ ਸਕਦੇ ਹੋ। ਇਸ ਦੇ ਨਾਲ ਨਾਲ ਜੇ ਤੁਹਾਡੇ ਖੇਤ ਵਿੱਚ ਪੋਟਾਸ਼ ਦੀ ਘਾਟ ਆਉਂਦੀ ਹੈ, ਜੇ ਤੁਹਾਡੇ ਕੋਲੇ ਮਿੱਟੀ ਆਪਦੇ ਖੇਤ ਦੀ ਮਿੱਟੀ ਜਾਂਚ ਦੀ ਰਿਪੋਰਟ ਹੈਗੀ, ਤਾਂ ਤੁਸੀਂ ਇਸ ਵਿੱਚ 25 ਤੋਂ 30 ਕਿੱਲੋ ਪੋਟਾਸ਼ ਦੀ ਵਰਤੋਂ ਵੀ ਕਰ ਸਕਦੇ ਹੋ। ਜੇ ਤੁਹਾਡੇ ਖੇਤ ਵਿੱਚ ਘਾਟ ਹੁੰਦੀ ਹੈ ਤਾਂ ਹੀ ਇਸ ਦੀ ਵਰਤੋਂ ਕੀਤੀ ਜਾਵੇ,
ਅਦਰਵਾਈਜ਼ ਕੋਈ ਜ਼ਰੂਰਤ ਨਹੀਂ। ਅਤੇ ਮੱਕੀ ਦੀ ਚੰਗੀ ਵਰਾਇਟੀ ਦੀ ਚੋਣ ਕੀਤੀ ਜਾਵੇ। ਕੁਛ ਇਸ ਤਰ੍ਹਾਂ ਦੀਆਂ ਵਰਾਇਟੀਆਂ ਹੁੰਦੀਆਂ ਜਿਨ੍ਹਾਂ ਨੂੰ ਅੱਗੇ ਜਾ ਕੇ ਜ਼ਿਆਦਾ ਗਰਮੀ ਵਿੱਚ ਦਾਣਾ ਨਹੀਂ ਬਣਦਾ, ਇਕੱਲੇ ਗੁੱਲ ਹੀ ਖੜ੍ਹੇ ਰਹਿ ਜਾਂਦੇ ਆ। ਜਿਹੜੇ ਨਰਮੇ ਵਾਲੇ ਕਿਸਾਨ ਆ, ਉਹਨਾਂ ਦਾ ਜ਼ਿਆਦਾ ਰੁਝਾਨ ਮੱਕੀ ਨੂੰ ਪਕਾਉਣ ਵੱਲ ਆ ਅਤੇ ਉਹ ਚੰਗੀ ਕਿਸਮ ਦੀ ਚੋਣ ਕਰਿਓ। ਅਤੇ ਬਾਕੀ ਮੱਕੀ ਦੀ ਫਸਲ ਨੂੰ ਪਹਿਲੇ ਪਾਣੀ ਬਿਲਕੁਲ ਪਤਲੇ ਲਾਉਣੇ ਆ, ਬਿੱਡਾਂ 'ਤੇ ਨਹੀਂ ਚੜ੍ਹਨ ਦੇਣੇ ਅਤੇ ਪਾਣੀ ਚੜ੍ਹਾ ਚੜ੍ਹਾ ਕੇ ਲਾਉਣੇ ਆ। ਅਤੇ ਜੇ ਕੋਈ ਹੋਰ ਜਾਣਕਾਰੀ ਹੋਈ ਤਾਂ ਤੁਸੀਂ ਕਮੈਂਟਾਂ ਦੇ ਰੂਪ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ।